ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵਿੱਚ, ਜਿਹੜੀ ਕਿ ਇੱਕ ਇਤਿਹਾਸਿਕ ਇਮਾਰਤ ਹੈ ਤੇ ਨਾਲ ਉਸ ਦੇ ਨਾਲ ਇੱਕ ਸਿੱਖ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਇੱਕ ਗੁਰਦੁਆਰਾ ਸਾਹਿਬ ਹੀ ਹੈਗਾ ਜੀ, ਜਿਹੜਾ ਕਿ ਇਹ ਜਿਹੜਾ ਕਿਲ੍ਹਾ ਮੁਬਾਰਕ ਹੈ। ਤੁਸੀਂ ਬਿਲਡਿੰਗ ਦੇਖ ਸਕ ਰਹੇ ਹੋ ਜੀ, ਇਹ ਕਿਲ੍ਹਾ ਮੁਬਾਰਕ ਦੀ ਬਿਲਡਿੰਗ ਹੈ। ਬਾ ਕਮਾਲ ਇਸ ਦੀ ਬਿਲਡਿੰਗ ਹੈ ਜੀ। ਇਮਾਰਤ ਨੂੰ ਤੁਸੀਂ ਦੇਖੋ। ਇਹ ਬਠਿੰਡੇ ਦਾ ਕਿਲ੍ਹਾ ਵੀ, ਇਸ ਨੂੰ ਬਠਿੰਡੇ ਦੇ ਕਿਲ੍ਹੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਫੇਮਸ ਹੈ ਜੀ ਇਹ। ਇਹ ਸ਼ਹਿਰ ਦੇ ਵਿਚਕਾਰਲੇ ਹਿੱਸੇ ਵਿੱਚ ਸਥਿਤ ਹੈ। ਸਦੀਆਂ ਤੋਂ ਕਈ ਪੰਜਾਬ ਦੇ ਵਿੱਚ, ਪੰਜਾਬ ਰਾਜ ਦੇ ਵਿੱਚ ਯੁੱਧਾਂ ਦਾ ਇਹ ਗਵਾਹ ਹੈ। ਇਸ ਨੇ ਆਪਦੇ ਸਰੀਰ ਦੇ ਉੱਤੇ, ਇਸ ਕਿਲ੍ਹੇ ਨੇ ਆਪਦੇ ਸਰੀਰ ਦੇ ਉੱਤੇ ਪੰਜਾਬ ਦੇ ਵਿੱਚ ਕਈ ਯੁੱਧ ਹੋਏ, ਉਹਨਾਂ ਯੁੱਧਾਂ ਨੂੰ ਆਪਦੇ ਸਰੀਰ ਦੇ ਉੱਤੇ ਹੰਢਾਇਆ ਅਤੇ ਇਹ ਉਹਨਾਂ ਦਾ ਗਵਾਹ ਹੈ। ਚਲੋ ਜੀ, ਇਹ ਸਾਰਾ ਇਹ ਇੱਕ ਇਸ ਕਿਲ੍ਹੇ ਦੇ ਸੰਬੰਧਿਤ ਜਿਹੜੀ ਵੀ ਇਹਦੀ ਹਿਸਟਰੀ ਹੈ ਇਸ ਦੇ ਉੱਤੇ ਹੈ, ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਇਸ ਨੂੰ ਦੇਖ ਸਕਦੇ ਹੋ ਜੀ। ਕੁਛ ਕੁ ਮੈਂ ਇਸ ਨੂੰ ਸੰਖੇਪ ਦੇ ਵਿੱਚ ਦੱਸਦੀ ਹਾਂ। ਇਸ ਨੂੰ, ਇਸ ਕਿਲ੍ਹੇ ਦਾ ਨਾਮ ਤਾਬਰ-ਏ ਹਿੰਦ ਨਾਲ ਵੀ ਫੇਮਸ ਹੈ ਜਾਂ ਇਸ ਨੂੰ ਭਾਰਤ ਦੇ ਗੇਟਵੇ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਕਿਲ੍ਹਾ ਜਿਹੜਾ ਕਿ ਰਾਜਾ ਡੈਬ ਨੇ ਏਡੀ ਸਦੀ ਦੇ ਵਿੱਚ ਬਣਾਇਆ ਸੀਗਾ, ਉਸਨੇ ਏਡੀ ਸਦੀ ਦੇ ਵਿੱਚ ਇਸ ਨੂੰ ਆਰੰਭ ਕਰਾਇਆ ਸੀਗਾ। ਕਸ਼ਮੀਰ ਦੇ ਹਿੰਦੂ ਇਤਿਹਾਸਕਾਰਾਂ ਨੇ ਵੀ ਇਸ ਨੂੰ ਜੈਪਾਲ ਦੀ ਰਾਜਧਾਨੀ ਦੱਸਿਆ ਹੈ। ਗਜਨੀ ਨੇ ਵੀ ਇਸ ਕਿਲ੍ਹੇ ਦੇ ਉੱਤੇ ਆਪਦਾ ਕਬਜ਼ਾ ਕੀਤਾ। ਫਿਰ ਰਾਜਪੂਤਾਂ ਨੇ ਵੀ ਇਸ ਕਿਲ੍ਹੇ ਦੇ ਉੱਤੇ ਆਪਦਾ ਕਬਜ਼ਾ ਕੀਤਾ। ਪ੍ਰਿਥਵੀ ਰਾਜ ਚੌਹਾਨ ਨੇ ਇਸ ਕਿਲ੍ਹੇ ਦੇ ਉੱਤੇ ਕਬਜ਼ਾ ਕੀਤਾ। ਉਸ ਦੇ ਕਬਜ਼ੇ ਤੋਂ ਮਗਰੋਂ ਇਹ ਕਿਲ੍ਹਾ ਮੁਗਲ ਸਲਤਨਤ ਦੇ ਇਲਤਮਸ਼ ਦੇ ਰਾਜੇ ਦੇ ਹੱਥ, ਸੁਲਤਾਨ ਦੇ ਹੱਥ ਆਇਆ। ਇਹ ਆਪਾਂ ਹੁਣ ਅੰਦਰ ਕਿਲ੍ਹੇ ਦੇ ਚੱਲ ਚੁੱਕੇ ਹਾਂ ਜੀ, ਅੰਦਰ ਐਂਟਰੈਂਸ ਕਰ ਚੁੱਕੇ ਹਾਂ ਤੇ ਇਹ ਕਿਲ੍ਹੇ ਦੇ ਦੀਵਾਰ ਨੇ ਜੀ, ਦੇਖੋ ਕਿੱਡੇ ਵੱਡੇ ਵੱਡੇ ਨੇ, ਬਾਖੂਬੀ ਬਹੁਤ ਹੀ ਵੱਡੇ ਨੇ, ਜਿਹੜੇ ਕਿ ਹਾਥੀਆਂ ਦੇ ਨਾਲ ਹੀ ਕਹਿੰਦੇ ਇਹ ਖੁੱਲ੍ਹਦੇ ਸੀਗੇ, ਹੈ ਨਾ। ਆਮ ਇਨਸਾਨ ਇਹਨਾਂ ਨੂੰ ਨਹੀਂ ਖੋਲ੍ਹ ਸਕਦੇ, ਕਿੰਨੇ ਕਿੰਨੇ ਆਦਮੀ ਲੱਗਦੇ ਸੀਗੇ ਜਿਹੜੇ ਖੋਲ੍ਹਦੇ ਸੀਗੇ। ਅਤੇ ਕਿਲ੍ਹੇ ਦੀ ਐਂਟਰੈਂਸ ਦੇ ਵਿੱਚ ਜਦ ਆਪਾਂ ਅੰਦਰ ਵੜਦੇ ਹਾਂ ਤਾਂ ਅੰਦਰ ਸਾਰ ਇੱਕ ਦੋਨੇ ਪਾਸੇ ਕਮਰੇ ਬਣੇ ਹੋਏ ਨੇ, ਜਿਸ ਨੂੰ ਕਹਿੰਦੇ ਨੇ ਕਿ ਇਹ ਜੇਲ੍ਹਾਂ ਸੀਗੀਆਂ, ਉਸ ਸਮੇਂ ਦੀਆਂ ਜੇਲ੍ਹਾਂ ਸੀਗੀਆਂ। ਜਿਹੜੇ ਕੈਦੀ ਸੀਗੇ ਉਹਨਾਂ ਨੂੰ ਇੱਥੇ ਕੈਦ ਕੀਤਾ ਜਾਂਦਾ ਸੀਗਾ। ਪਰ ਇਮਾਰਤ ਹੈ ਜਿਹੜੀ ਫਿਰ ਵੀ ਬਾ ਕਮਾਲ ਹੈ। ਸ਼ਹਿਰ ਦੇ ਉੱਤੋਂ ਇਹ ਕਿਲ੍ਹਾ ਪਹਿਲਾਂ ਹੀ ਬਹੁਤ ਉੱਚਾ ਹੈ ਅਤੇ ਇਹ ਜਿਹੜਾ ਅੰਦਰੋਂ ਇਹਨਾਂ ਦੀਆਂ ਜੇਲ੍ਹਾਂ ਅਤੇ ਜਿਹੜਾ ਇਹ ਚੀਜ਼ਾਂ ਨੇ ਸਾਰੀਆਂ, ਉਹ ਵੀ ਬਹੁਤ ਉਚਾਈ ਨਾਲ ਨੇ। ਸਦੀਆਂ ਪੁਰਾਣਾ, ਪਰ ਇਹ ਫਿਰ ਵੀ ਫਿਰ ਵੀ ਬਹੁਤ ਹੀ ਉੱਚਾ ਹੈ। ਬਾ ਕਮਾਲ ਇਸ ਦੀ ਇਮਾਰਤ ਬਣੀ ਹੋਈ ਹੈ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਜਿਹੜੀ ਇਲਤਮਸ਼ ਰਾਜਾ ਸੀਗਾ, ਜਦ ਉਹ ਪੂਰਾ ਹੋਇਆ ਤਾਂ ਉਸ ਦੀ ਧੀ ਰਜ਼ੀਆ ਸੁਲਤਾਨਾ ਨੇ ਦਿੱਲੀ ਦੀ ਸਲਤਨਤ ਦੇ ਉੱਤੇ ਕਾਬਜ਼ ਹੋਈ। ਉਹ ਪਹਿਲੀ ਔਰਤ ਸਮਰਾਟ ਦੇ ਵਜੋਂ ਜਾਣੀ ਗਈ, ਪਰ ਉਸ ਨੂੰ ਸਾਜ਼ਿਸ਼ ਦੇ ਤਹਿਤ ਇਸ ਕਿਲ੍ਹੇ ਦੇ ਅੰਦਰ ਨਜ਼ਰਬੰਦ ਕਰ ਦਿੱਤਾ ਗਿਆ ਸੀਗਾ ਅਤੇ ਕਿਹਾ ਗਿਆ ਹੈ ਜੀ, ਕਿਹਾ ਜਾਂਦਾ ਹੈ ਕਿ ਉਸ ਰਜ਼ੀਆ ਸੁਲਤਾਨਾ ਨੇ ਇਸ ਕਿਲ੍ਹੇ ਦੇ ਉੱਤੋਂ ਛਾਲ ਮਾਰ ਕੇ ਆਪਦੀ ਜਾਨ ਸਮਾਪਤ ਕਰ ਲਈ ਸੀਗੀ ਜੀ।
ਇਹ ਸਿੱਖਾਂ ਦੀਆਂ ਭਾਵਨਾ ਨਾਲ ਵੀ ਗੁਰਦੁਆਰਾ ਸਾਹਿਬ ਇਹਦੇ ਵਿੱਚ ਜੁੜੀਆਂ ਹੋਈਆਂ ਨੇ। ਕਹਿੰਦੇ ਨੇ ਕਿ ਗੁਰੂ ਸਿੱਖਾਂ ਦੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਕਿਲ੍ਹੇ ਦੇ ਵਿੱਚ ਦਰਸ਼ਨ ਦੇ ਕੇ ਗਏ ਦਰਸ਼ਨ ਦੇ ਕੇ ਗਏ ਨੇ ਜੀ। ਉਹਨਾਂ ਦੇ ਨਾਮ ਤੋਂ ਮਗਰੋਂ ਇਸ ਨੂੰ ਕਿਲ੍ਹਾ ਗੋਬਿੰਦਗੜ੍ਹ ਦੇ ਨਾਮ ਨਾਲ ਵੀ ਜਾਣਿਆ ਜਾਣ ਲੱਗਿਆ। ਉਹਨਾਂ ਦੇ ਦਰਸ਼ਨ ਦੇਣ ਤੋਂ ਮਗਰੋਂ ਇਸ ਨੂੰ ਕਿਲ੍ਹਾ ਗੋਬਿੰਦਗੜ੍ਹ ਦੇ ਨਾਮ ਨਾਲ ਜਾਣ ਲੱਗਿਆ ਗਿਆ ਅਤੇ ਉਹਨਾਂ ਦੀ ਯਾਦਗਾਰ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ, ਜਿਹੜਾ ਕਿ ਸਰਦਾਰ ਕਰਮ ਸਿੰਘ ਨੇ ਬਣਵਾਇਆ। ਕਿਲ੍ਹੇ ਦੀ ਸਿਖਰਲੀ ਬੁਰਜੀ ਦੇ ਉੱਤੇ ਸਰਦਾਰ ਕਰਮ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਨੂੰ ਉਸਾਰਿਆ ਗਿਆ। ਬਹੁਤ ਹੀ ਪਿਆਰੀ ਇਮਾਰਤ ਹੈ, ਬਾ ਕਮਾਲ ਇਸ ਦਾ ਆਰਕੀਟੈਕਚਰ ਹੈ। ਬਹੁਤ ਹੀ ਵੱਡਾ ਇੱਕ ਸ਼ਹਿਰ ਆਪਦੇ ਅੰਦਰ ਸਮੋਈ ਬੈਠਾ ਇਹ ਕਿਲ੍ਹਾ, ਜਿਹੜੀਆਂ ਕਿ ਸਦੀਆਂ ਪੁਰਾਣੀਆਂ ਆਪਦੀਆਂ ਯਾਦ ਯਾਦਗਾਰਾਂ ਅੰਦਰ ਸਮੋਈ ਬੈਠਾ ਹੈ। ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਅਸੀਂ ਉਸ ਪੁਰਾਣੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਸਰਦਾਰ ਕਰਮ ਸਿੰਘ ਨੇ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਬਣਾਇਆ। ਇੱਥੇ ਇੱਕ ਮਾਨਤਾ ਹੈ ਜੀ, ਅਤੇ ਜਿਹੜੇ ਕਹਿੰਦੇ ਨੇ ਕਿ ਤੁਸੀਂ ਆਪਦੇ ਮਨ ਦੇ ਵਿੱਚ ਕੋਈ ਵੀ ਮਾਨਤਾ ਨੂੰ ਮੰਨ ਲਓ, ਕਿਸੇ ਚੀਜ਼ ਨੂੰ ਵੀ ਮੰਨ ਲਓ ਕਿ ਮੈਨੂੰ ਆਹ ਚੀਜ਼ ਮੇਰੀ ਪੂਰੀ ਹੋ ਜੇ, ਤਾਂ ਜਦ ਉਹ ਚੀਜ਼ ਪੂਰੀ ਹੋ ਜਾਂਦੀ ਹੈ, ਕਹਿੰਦੇ ਮਾਨਤਾ ਪੂਰੀ ਹੁੰਦੀ ਹੈ। ਅਤੇ ਜਦ ਪੂਰੀ ਹੁੰਦੀ ਹੈ ਤਾਂ ਇਸ ਨੂੰ ਚਾਲੀ ਦਿਨਾਂ ਦੀ ਸੁੱਖ ਮੰਨੀ ਜਾਂਦੀ ਹੈ ਕਿ ਪਰਮਾਤਮਾ ਤੂੰ ਮੇਰਾ ਆਹ ਕੰਮ ਕਰ ਦੇ, ਮੈਂ ਤੇਰੇ ਦਰਸ਼ਨ ਬਿਨਾਂ ਨਾਗਾ ਚਾਲੀ ਦਿਨ ਆਊਂਗੀ। ਤਾਂ ਉਦੋਂ ਮਗਰੋਂ ਤੁਸੀਂ ਆਪਦੇ ਚਾਲੀ ਦਿਨ ਦਰਸ਼ਨ ਪੂਰੇ ਕਰੋ ਬਿਨਾਂ ਨਾਗੇ, ਅਤੇ ਤੁਹਾਡੀ ਮਾਨਤਾ ਕਹਿੰਦੇ ਜ਼ਰੂਰ ਪੂਰੀ ਹੁੰਦੀ ਆ। ਜਿਹੜੀਆਂ ਭੈਣਾਂ ਸਾਡੀਆਂ ਦੂਰ ਬੈਠੀਆਂ ਨੇ, ਕਈ ਵਾਰ ਆਪਣੇ ਮਨ ਦੇ ਵਿੱਚ ਬਥੇਰੇ ਵਿਕਾਰ ਪੈਦਾ ਹੁੰਦੇ ਨੇ, ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਸੋਚ ਕੇ ਲੈ ਕੇ ਚੱਲਦੇ ਹਾਂ, ਸੇਧ ਕੇ ਲੈ ਕੇ ਚੱਲਦੇ ਹਾਂ, ਤਾਂ ਤੁਸੀਂ ਦੂਰ ਬੈਠੇ ਵੀ ਆਪਦੀ ਇੱਕ ਕੋਈ ਇੱਛਾ ਜ਼ਾਹਰ ਕਰ ਸਕਦੇ ਹੋ, ਮੰਨ ਸਕਦੇ ਹੋ ਅਤੇ ਪਰਮਾਤਮਾ ਨੂੰ ਸੱਚੀ ਰੂਹ ਨਾਲ ਯਾਦ ਕਰਕੇ ਕਿ ਹੇ ਪਰਮਾਤਮਾ, ਮੇਰਾ ਕੰਮ ਇਹ ਪੂਰਾ ਹੋ ਜੇ ਤਾਂ ਮੈਂ ਤੁਹਾਡਾ ਬਿਨਾਂ ਨਾਗਾ ਚਾਲੀ ਦਿਨ ਦਰਸ਼ਨ ਕਰੂੰਗੀ, ਤਾਂ ਕਹਿੰਦੇ ਇਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਅਸੀਂ ਹੁਣ ਆਪਾਂ ਚੱਲਦੇ ਹਾਂ ਜੀ ਉਸ ਪੁਰਾਣੇ ਗੁਰਦੁਆਰਾ ਸਾਹਿਬ ਵਿਖੇ। ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਨਹੀਂ ਹੈਗੇ, ਪਰ ਸ਼ਾਂਤੀ ਤੁਸੀਂ ਕਹੋਗੇ ਕਿ ਇੱਕ ਅਦਭੁਤ ਸ਼ਾਂਤੀ ਹੈ, ਜਿਹੜੀ ਕਿ ਤੁਹਾਡੀ ਰੂਹ ਨੂੰ ਸਕੂਨ ਦਿੰਦੀ ਹੈ, ਬਿਲਕੁਲ ਸ਼ਾਂਤਮਈ। ਬਹੁਤ ਸੋਹਣਾ ਇਸ ਦਾ ਬਣਿਆ ਹੋਇਆ ਜੀ। ਇਹ ਪੁਰਾਣੀ ਬਿਲਡਿੰਗ ਹੈ, ਕੁਛ ਢਹਿ ਢੇਰੀ ਹੋ ਚੁੱਕੀ ਹੈ ਅਤੇ ਆਪਾਂ ਸਿਖਰਲੀ ਬੁਰਜੀ ਵੱਲ ਜਾ ਰਹੇ ਹਾਂ ਜੀ, ਜਿੱਥੇ ਕਿ ਪੁਰਾਣਾ ਕਿਲ੍ਹਾ ਗੁਰਦੁਆਰਾ ਸਾਹਿਬ ਬਿਰਾਜਮਾਨ ਸੀਗੇ ਜੀ। ਹੁਣ ਉੱਥੇ ਸੰਗਤਾਂ ਆਉਂਦੀਆਂ ਨੇ ਜੀ, ਸੰਗਤਾਂ ਜ਼ਰੂਰ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਪਾਠ ਕਰਦੀਆਂ ਨੇ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ, ਕੋਈ ਆਵਾਜ਼ ਨਹੀਂ, ਕੋਈ ਖੜਕਾ ਨਹੀਂ, ਸਭ ਇੱਕ ਦੂਜੇ ਦਾ ਧਿਆਨ ਰੱਖ ਕੇ ਬਿਨਾਂ ਕਿਸੇ ਡਿਸਟਰਬੈਂਸ ਦੇ ਪਾਠ ਕਰਦੇ ਨੇ।
ਤੇ ਮਨ ਨੂੰ ਬੜੀ ਸ਼ਾਂਤੀ ਆਉਂਦੀ ਹੈ ਜੀ। ਆਪਾਂ ਕਹਿੰਦੇ ਹਾਂ ਕਿ ਪਾਠ 'ਚ ਮਨ ਨਹੀਂ ਲੱਗਦਾ, ਚਿੱਤ ਨਹੀਂ ਲੱਗਦਾ। ਤੁਸੀਂ ਇੱਥੇ ਆ ਕੇ ਇੱਕ ਵਾਰ ਠੰਡੇ ਮਤੇ ਨਾਲ ਪਾਠ ਕਰਕੇ ਜਾਓ, ਦੇਖੋ ਕਿਵੇਂ ਤੁਸੀਂ ਪਰਮਾਤਮਾ ਦੀ ਰੂਹ ਨਾਲ ਜਾ ਮਿਲਦੇ ਹੋ। ਪਰਮਾਤਮਾ ਤੁਹਾਨੂੰ ਮਿਲਦਾ ਹੈ, ਬਖਸ਼ ਆਉਂਦਾ ਹੈ, ਤੁਹਾਨੂੰ ਇੱਕ ਪਾਠ ਕਰਨ ਦਾ ਅਜ਼ੀ ਅਜੀਬ ਹੀ ਸਕੂਨ ਆਊਗਾ। ਸਵੇਰ ਦਾ ਸਮਾਂ ਜੀ, ਆਸਮਾਨ ਦੇਖੋ ਕਿੱਡਾ ਪਿਆਰਾ ਲੱਗ ਰਿਹਾ। ਹੁਣ ਆਪਾਂ ਇੱਥੋਂ ਉੱਪਰਲੀ ਸਿਖਰਲੀ ਬੁਰਜੀ ਤੋਂ ਕਿਲ੍ਹੇ ਦੀ ਝਾਤ ਮਾਰਦੇ ਹਾਂ। ਬਹੁਤ ਹੀ ਬਾਖੂਬੀ ਇਸ ਦੀ ਇਮਾਰਤ ਹੈ, ਜਿਹੜੀ ਕਿ ਬਹੁਤ ਵੱਡਾ ਕਿਲ੍ਹਾ ਹੈ ਜੀ। ਜ਼ਿਆਦਾਤਰ ਕਿਲ੍ਹੇ ਦਾ ਹਿੱਸਾ ਜਿਹੜਾ ਕਿ ਬੰਦ ਹੀ ਕੀਤਾ ਹੋਇਆ, ਸੇਫਟੀ ਰੀਜ਼ਨਸ ਕਰਕੇ ਕੀਤਾ ਹੋਇਆ, ਕਿਉਂਕਿ ਇਹ ਬਹੁਤ ਪੁਰਾਣੀ ਇਮਾਰਤ ਹੈ, ਤਾਂ ਇਹ ਢਹਿ ਜਾਣ ਦੇ ਡਰੋਂ ਜ਼ਿਆਦਾਤਰ ਸਰਕਾਰ ਨੇ ਇਹ ਬੰਦ ਕੀਤੀ ਹੋਈ ਹੈ। ਪਰ ਫਿਰ ਵੀ ਖੁੱਲ੍ਹੇ 'ਚ ਲੋਕ ਇੱਥੇ ਸੈਰ ਕਰਨ ਆਉਂਦੇ ਨੇ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ। ਪਾਰਕ ਬਣੇ ਹੋਏ ਨੇ ਜੀ, ਲਾਅਨ ਬੜੇ ਸੋਹਣੇ ਬਣੇ ਹੋਏ ਨੇ, ਖੁੱਲ੍ਹਾ ਇਹ ਬਹੁਤ ਵੱਡੀ ਇੱਕ ਕਿਲ੍ਹਾ ਹੈ, ਤਾਂ ਇਸ ਦੇ ਅੰਦਰ ਪੂਰਾ ਇੱਕ ਸ਼ਹਿਰ ਸਮੋਇਆ ਹੋਇਆ ਸੀਗਾ ਜੀ, ਹੈ ਨਾ। ਗੁਰਦੁਆਰਾ ਸਾਹਿਬ ਹੈ ਜੀ, ਇੱਥੇ ਹਰ ਧਰਮ ਦੇ ਲੋਕ ਆ ਰਹੇ ਨੇ, ਆਪਦੀ ਪਰਮਾਤਮਾ ਨੂੰ ਨਮਸਕਾਰ ਕਰਦੇ ਨੇ, ਆਪਦੇ ਮਨਾਂ ਦੀ ਸ਼ਾਂਤੀ ਲਈ ਇੱਥੇ ਆਉਂਦੇ ਨੇ ਜੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੱਜ ਦਾ ਹੁਕਮ ਲੈਣ ਨਾਮਾ ਲੈਣ ਲਈ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀਓ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹ ਵੀਡੀਓ ਤਾਂ ਮੈਂ ਜੀ ਪਹਿਲਾਂ ਬਣਾਈ ਸੀਗੀ, ਪਰ ਪੋਸਟ ਕਰਨ ਦਾ ਟਾਈਮ ਹੀ ਨਹੀਂ ਲੱਗਿਆ ਮੈਨੂੰ, ਇਹਨੂੰ ਐਡੀਟਿੰਗ ਕਰਨੀ ਪਈ ਤਾਂ ਕੁਛ ਟਾਈਮ ਲੱਗ ਗਿਆ ਜੀ। ਇਹ ਪੁਰਾਣੀ ਇਮਾਰਤ ਹੈ ਜਿਹੜੀ ਨੂੰ ਉਸੇ ਤਰੀਕੇ ਨਾਲ, ਇਹ ਪੁਰਾਣੀ ਇਮਾਰਤ ਨਹੀਂ ਪਰ ਇੱਥੇ ਗੁਰਦੁਆਰਾ ਸਾਹਿਬ ਪੁਰਾਣਾ ਸਥਿਤ ਸੀਗਾ, ਜਿਸ ਨੂੰ ਉਵੇਂ ਜੁੱਕਰ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਉਸੇ ਗੁੰਬਦ ਦੇ ਹਿਸਾਬ ਦੇ ਨਾਲ ਹੀ। ਅਤੇ ਇੱਥੇ ਸੰਗਤ ਆ ਕੇ ਸਵੇਰੇ ਸ਼ਾਮ ਆਪਦਾ ਪਾਠ ਕਰਦੀਆਂ ਨੇ ਬਿਨਾਂ ਕਿਸੇ ਡਿਸਟਰਬੈਂਸ ਦੇ। ਨਿਸ਼ਾਨ ਸਾਹਿਬ ਇੱਥੇ ਵਿਰਾਜਮਾਨ ਨੇ ਜੀ। ਅਤੇ ਇੱਥੋਂ ਆਪਾਂ ਜੋ ਪੂਰੇ ਸ਼ਹਿਰ ਦੀ ਇੱਕ ਝਾਤ ਮਾਰਦੇ ਹਾਂ। ਪਹਿਲਾਂ ਦੇਖਦੇ ਹਾਂ ਇਸ ਕਿਲ੍ਹੇ ਦਾ ਬਾਹਰਲੇ ਹਿੱਸਾ ਜਿਹੜਾ ਕਿ ਉੱਪਰਲੇ ਹਿੱਸੇ ਤੋਂ ਦਿਖਾਈ ਦਿੰਦਾ। ਦੇਖੋ ਬਾਖੂਬੀ ਇਸ ਦੀ ਇਮਾਰਤ ਹੈ, ਬੜੀ ਸੋਹਣੀ, ਇਸ ਦਾ ਐਡਾ ਸੋਹਣਾ ਆਰਕੀਟੈਕਚਰ ਹੈ। ਉਹਨਾਂ ਆਰਕੀਟੈਕਟ ਜਿਨ੍ਹਾਂ ਨੇ ਇਹ ਬਿਲਡਿੰਗਸ ਬਣਾਈਆਂ ਹੈ ਨਾ, ਉਹਨਾਂ ਨੂੰ ਵੀ ਨਮਸਕਾਰ। ਉਹਨਾਂ ਨੇ ਇੱਕ ਐਡੀ ਸੋਹਣੀ ਅਤੇ ਵਧੀਆ ਇਮਾਰਤ ਬਣਾਈ ਜਿਹੜੀ ਕਿ ਸਾਡੇ ਹਿੱਸੇ ਆਈ, ਸਾਡੇ ਬਠਿੰਡੇ ਸ਼ਹਿਰ ਦੇ ਹਿੱਸੇ ਆਈ, ਅਤੇ ਸਾਰਾ ਸ਼ਹਿਰ ਇੱਥੋਂ ਦਿਖਦਾ ਹੈ ਜੀ। ਚਲੋ ਜੀ, ਹੁਣ ਆਪਾਂ ਚਾਲੇ ਪਾਉਂਦੇ ਹਾਂ ਗੁਰਦੁਆਰਾ ਸਾਹਿਬ ਕਣੀ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਵਿਰਾਜਮਾਨ ਨੇ ਜੀ।
ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀਓ, ਵਾਹਿਗੁਰੂ ਜੀਓ। ਝਾਤ ਮਾਰੋ ਜੀ, ਹੁਣ ਉਤਰਦੇ ਹਾਂ ਆਪਾਂ ਉਸ ਸਿਖਰਲੀ ਬੁਰਜੀ ਤੋਂ। ਉਤੋਂ ਤਾਂ ਬਾਖੂਬੀ ਇੱਥੇ ਇਹਨਾਂ ਨੂੰ ਸਮੇਟਿਆ ਹੋਇਆ, ਸਜਾਇਆ ਹੋਇਆ ਜੀ ਦਰਖਤਾਂ ਦੇ ਨਾਲ, ਫੁੱਲਾਂ ਦੇ ਨਾਲ। ਸਾਫ਼ ਸੁਥਰਾ ਇਹ ਕਿਲ੍ਹਾ ਹੈ ਜੀ। ਬੜੇ ਆ ਪੁਰਾਣਾ ਦਰਖਤ ਹੈ ਜੀ, ਜਿਹੜਾ ਕਿ ਪੁਰਾਣੇ ਉਸੇ ਸਮੇਂ ਨੂੰ ਉਜਾਗਰ ਕਰਦਾ ਹੈ। ਅਤੇ ਸਵੇਰ ਦੇ ਸਮੇਂ, ਸ਼ਾਮ ਦੇ ਸਮੇਂ ਇੱਥੇ ਸੰਗਤਾਂ ਨੇ, ਕਿਲ੍ਹੇ ਦਾ ਇੱਕ ਵੱਡਾ ਹਿੱਸਾ ਹੈ ਜਿਹੜਾ ਓਪਨ ਹੈ ਜੀ ਪਲੇਨਸ ਦੇ ਵਿੱਚ, ਜਿੱਥੇ ਕਿ ਸੰਗਤ ਜਾਂ ਕੋਈ ਆਪਦੀ ਸੈਰ ਕਰ ਸਕਦੇ ਨੇ ਜੀ। ਅਤੇ ਅੱਗੇ ਗੁਰੂ ਸਾਹਿਬ ਦੇ ਪ੍ਰਕਾਸ਼ਮਾਨ ਕੀਤੇ ਹੋਏ ਨੇ, ਵਿਰਾਜਮਾਨ ਨੇ ਜਿੱਥੇ। ਆਪਾਂ ਹੁਣ ਉੱਥੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵੱਲ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਜੀ। ਫੁੱਲਾਂ ਨਾਲ ਇਹ ਸਜਾਏ ਹੋਏ ਨੇ ਜੀ, ਘਾਹ ਦਰਖਤ ਸਾਰੇ ਸਮੇਟੇ ਹੋਏ ਨੇ। ਬੜੇ ਸੋਹਣੀ ਇਸ ਦੀ ਬਿਲਡਿੰਗ ਹੈ ਜੀ। ਅਤੇ ਆਹ ਸਾਰਾ ਹਿੱਸਾ ਜਿਹੜਾ ਇੱਧਰਲੇ ਪਾਸੇ ਇਹ ਸੈਰ ਕਰਨ ਦੇ ਲਈ ਹੈ, ਪਰ ਕਿਲ੍ਹੇ ਦਾ ਹਿੱਸੇ ਸਾਰੇ ਬੰਦ ਨੇ, ਜਿਹੜੇ ਕਿ ਤੁਸੀਂ ਅੰਦਰ ਜਾਣੋਂ ਮਨਾਹੀ ਹੈ। ਹੁਣ ਆਪਾਂ ਚੱਲ ਪਏ ਜੀ ਸਿਖਰਲੀ ਪੌੜੀ ਤੇ, ਜਿੱਥੇ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀ। ਕਿਲ੍ਹਾ ਗੁਰਦੁਆਰਾ ਸਾਹਿਬ 'ਚ ਹੁਣ ਆਪਾਂ ਪਹੁੰਚ ਕਰ ਚੁੱਕੇ ਹਾਂ ਜੀ। ਇੱਥੇ ਆਪਦੀ ਜੁੱਤੀਆਂ ਚੱਪਲਾਂ ਉਤਾਰ ਕੇ ਆਪਾਂ ਜੋੜਾ ਘਰ ਦੇ ਵਿੱਚ ਸਮੇਟ ਕੇ ਗੁਰਦੁਆਰਾ ਸਾਹਿਬ ਵੱਲ ਚੱਲੇ ਪਾਏ ਨੇ ਜੀ, ਚਾਲੇ ਪਾਏ ਨੇ ਨਿਸ਼ਾਨ ਸਾਹਿਬ ਨੂੰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਆਪਾਂ ਇੱਕ ਕਿਲ੍ਹੇ ਦੀ ਝਾਤ ਵੀ ਮਾਰ ਲੈਂਦੇ ਹਾਂ ਅਤੇ ਗੁਰਦੁਆਰਾ ਸਾਹਿਬ ਵੱਲ ਵੀ ਸਾਰਾ ਦਰਸ਼ਨ ਕਰਦੇ ਹਾਂ ਸੰਗਤੋ ਜੀ। ਬਹੁਤ ਹੀ ਪਿਆਰੀ ਇਸ ਦੀ ਬਿਲਡਿੰਗ ਹੈ ਜੀ, ਜਿਹੜੀ ਕਿ ਇੱਥੋਂ ਇਸ ਗੁਰਦੁਆਰਾ ਸਾਹਿਬ ਦੇ ਉੱਤੋਂ ਝਾਕ ਪੈਂਦੀ ਹੈ ਜੀ। ਬਹੁਤ ਹੀ ਸੋਹਣੀ ਇਹ ਬਿਲਡਿੰਗਸ ਹੈ, ਸਾਰਾ ਕੁਛ ਬਹੁਤ ਹੀ ਵਧੀਆ ਬਣਿਆ ਹੋਇਆ। ਆਹ ਜਿਹੜੀ ਹੈਗੀ ਹੈ ਜੀ, ਸਾਰਾ ਇੱਥੋਂ ਦ੍ਰਿਸ਼ ਦਿਖਦਾ ਹੈ ਜੀ ਗੁਰਦੁਆਰਾ ਸਾਹਿਬ ਦੇ ਉੱਤੋਂ, ਜਿਹੜਾ ਕਿ ਜਿੱਥੇ ਨਿਸ਼ਾਨ ਸਾਹਿਬ ਹੈ ਅਸੀਂ ਉੱਥੇ ਖੜ੍ਹੇ ਹਾਂ। ਤਾਂ ਜੇ ਤੁਹਾਡਾ ਬਠ ਬਠਿੰਡੇ ਸ਼ਹਿਰ ਦੇ ਵਿੱਚ ਕਦੀ ਗੇੜਾ ਲੱਗਦਾ ਤਾਂ ਜ਼ਰੂਰ ਤੁਸੀਂ ਇਸ ਕਿਲ੍ਹਾ ਮੁਬਾਰਕ ਦੇ ਵਿੱਚ ਦਰਸ਼ਨ ਕਰਨ ਜ਼ਰੂਰ ਆਇਓ ਜੀ। ਮਾਨਤਾ ਮੰਨੀ ਜਾਂਦੀ ਹੈ ਅਤੇ ਮਾਨਤਾ ਪੂਰੀ ਵੀ ਹੁੰਦੀ ਹੈ। ਸ਼ਰਧਾ ਨਾਲ ਜਦ ਆਪਾਂ ਕੋਈ ਵੀ ਮਾਨਤਾ ਮੰਗਦੇ ਹਾਂ ਤਾਂ ਉਹ ਮਾਨਤਾ ਜ਼ਰੂਰ ਪੂਰੀ ਹੁੰਦੀ ਹੈ ਅਤੇ ਇੱਥੇ ਤਾਂ ਲੋਕਾਂ ਦੇ ਦੁੱਖ ਰੋਗ ਵੀ ਸਾਰੇ ਹਟਦੇ ਨੇ ਜੀ। ਖੂਬ ਵੱਡਾ ਇੱਥੇ ਕਿਲ੍ਹੇ ਦੀ ਇਮਾਰਤ ਹੈ, ਜਿਹੜੀ ਕਿ ਬਹੁਤ ਸੋਹਣੀ ਹੈ ਜੀ। ਇੱਥੋਂ ਆ ਵੱਡਾ ਦਰਵਾਜ਼ਾ ਹੈ ਕਿਲ੍ਹੇ ਦਾ। ਇਹ ਹਿੱਸੇ ਦੇ ਅੰਦਰ ਜਾਣੋਂ ਮਨਾਹੀ ਹੈ, ਪਰ ਇੱਥੋਂ ਹੈ। ਅਤੇ ਆਹ ਗੁਰਦੁਆਰਾ ਸਾਹਿਬ ਹੈ। ਇੱਥੇ ਬਹੁਤੀ ਕੋਈ ਵੱਡੀ ਬਿਲਡਿੰਗ ਨਹੀਂ ਬਣਾਈ, ਪਰ ਇਹ ਗੁਰਦੁਆਰਾ ਸਾਹਿਬ ਹੈ ਜਿੱਥੇ ਤੁਹਾਨੂੰ ਆ ਕੇ ਬੜੀ ਸ਼ਾਂਤ ਭਾਵਨਾਵਾਂ ਨਾਲ ਇੱਕ ਅਜੀਬ ਜਿਹੀ ਸ਼ਾਂਤਮਈ ਊਰਜਾ ਪ੍ਰਾਪਤ ਹੁੰਦੀ ਹੈ, ਮਨ ਨੂੰ, ਰੂਹ ਨੂੰ ਸਕੂਨ ਮਿਲਦਾ ਹੈ।
ਪੱਥਰਾਂ ਦੇ ਨਾਲ ਨਹੀਂ, ਤੁਹਾਡੀ ਸ਼ਾਂਤੀ ਤੁਹਾਡੇ ਗੁਰਬਾਣੀ ਦੇ ਵਿਹਾਰ ਦੇ ਨਾਲ ਹੈ ਨਾ ਰੂਹ ਨੂੰ ਸਕੂਨ ਮਿਲਦਾ। ਲੰਗਰ ਦੀ ਸੇਵਾ ਇੱਥੇ ਚੱਲਦੀ ਰਹਿੰਦੀ ਹੈ, ਚਾਹ ਲੰਗਰ ਦਾ, ਰੋਟੀ ਪ੍ਰਸ਼ਾਦੇ ਦਾ ਲੰਗਰ ਇੱਥੇ ਚੱਲਦਾ ਰਹਿੰਦਾ। ਸਾਰੇ ਧਰਮਾਂ ਦੇ ਲੋਕ ਲੰਗਰ ਛਕਦੇ ਨੇ, ਸੇਵਾ ਕਰਦੇ ਨੇ ਜੀ ਅਤੇ ਆਉਂਦੇ ਨੇ ਜੀ। ਚਲੋ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਜੀ। ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਜੀ, ਵਾਹਿਗੁਰੂ ਜੀਓ, ਵਾਹਿਗੁਰੂ ਜੀ। ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਜੀ, ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ, ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਅਤੇ ਘਰਾਂ ਨੂੰ ਚਾਲੇ ਪਾਉਂਦੇ ਹਾਂ ਜੀ। ਤਾਂ ਇੱਥੇ ਸੀੜੀਆਂ ਨੇ, ਸੀੜੀਆਂ ਉੱਪਰੋਂ ਚੜ੍ਹ ਕੇ ਆਏ ਸੀਗੇ ਪੌੜੀਆਂ, ਹੁਣ ਪੌੜੀਆਂ ਤੋਂ ਨੀਚੇ ਉਤਰਦੇ ਹਾਂ। ਉਤਰਦੇ ਸਾਰ ਹੀ ਆਪਾਂ ਘਰ ਨੂੰ ਵਾਪਸੀ ਕਿਲ੍ਹੇ ਦੇ ਬਾਹਰ ਨੂੰ ਚੱਲਦੇ ਹਾਂ ਜੀ। ਬਹੁਤ ਸੋਹਣਾ ਇੱਕ ਦ੍ਰਿਸ਼ ਹੈ ਜਿਹੜਾ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਤੁਹਾਡੀ ਰੂਹ ਨੂੰ ਸਕੂਨ ਦਿੰਦਾ ਦਰਸ਼ਨ ਕਰਨ ਨੂੰ। ਬਹੁਤ ਜ਼ਿਆਦਾ ਸੰਗਤ ਹੈ ਜਿਹੜੀ ਇੱਥੇ ਆਉਂਦੀ ਹੈ ਜੀ, ਸ਼ਰਧਾ ਦੇ ਫੁੱਲ ਭੇਟ ਕਰਦੀ ਹੈ। ਵਾਪਸੀ 'ਤੇ ਹੁਣ ਆਪਾਂ ਚਾਲੇ ਪਾਉਂਦੇ ਹਾਂ ਜੀ ਕਿਲ੍ਹਾ ਸਾਹਿਬ ਨੂੰ, ਗੁਰਦੁਆਰਾ ਸਾਹਿਬ ਨੂੰ ਵੀ ਦੇਖਦੇ ਹਾਂ ਅਤੇ ਕਿਲ੍ਹੇ ਦੀ ਬਾਖੂਬੀ ਜਿਹੜੀ ਏਡੀ ਸੋਹਣੀ ਡਿਜ਼ਾਈਨਿੰਗ ਹੈ ਉਸ ਨੂੰ ਵੀ ਤੁਸੀਂ ਨਿਹਾਰ ਲਓ। ਬਹੁਤ ਹੀ ਪਿਆਰੀ ਬਾਖੂਬੀ ਹੈ। ਕੁਛ ਹਿੱਸਾ ਪੁਰਾਣਾ ਹੋਣ ਦੇ ਕਾਰਨ ਢਹਿ ਢੇਰੀ ਹੋ ਚੁੱਕਿਆ, ਉਸ ਨੂੰ ਦੁਬਾਰੇ ਰੀਕਨਸਟਰਕਟ ਕੀਤਾ ਜਾ ਰਿਹਾ ਹੈ ਜੀ। ਆਰਕੀਓਲੋਜਿਸਟ ਡਿਪਾਰਟਮੈਂਟ ਦੇ ਥਰੂ ਇਹ ਦੁਬਾਰੇ ਰੀਕਨਸਟਰਕਸ਼ਨ ਹੋ ਰਹੀ ਹੈ ਉਸੇ ਤਰੀਕੇ ਦੇ ਨਾਲ ਹੀ ਜਿਵੇਂ ਪਹਿਲਾਂ ਸੀਗੀ। ਬਹੁਤ ਹੀ ਬਾਖੂਬੀ ਅਤੇ ਬਾਕਮਾਲ ਇਸ ਦੀ ਇਮਾਰਤ ਹੈ, ਬਹੁਤ ਹੀ ਪਿਆਰੀ। ਚਲੋ ਜੀ, ਕੋਸ਼ਿਸ਼ ਕੀਤੀ ਹੈ ਕਿ ਜਿੰਨਾ ਕੁ ਸਾਨੂੰ ਪਤਾ ਸੀ ਅਸੀਂ ਤੁਹਾਨੂੰ ਇਸ ਬਾਰੇ ਜਾਣਕਾਰੀ ਮੁਹੱਈਆ ਕਰਾਈਏ, ਅਤੇ ਜੇ ਕੁਛ ਜਾਣਕਾਰੀ ਰਹਿੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਪੂਰੀ ਕਰਿਓ ਜੀ। ਆਹ ਇੱਕ ਬਿਲਡਿੰਗ ਹੈ, ਬਹੁਤ ਹੀ ਪਿਆਰੀ, ਬਹੁਤ ਸੋਹਣੀ ਹੈ, ਹੈ ਨਾ। ਤੁਸੀਂ ਕੀ ਕਹੋਗੇ, ਅੱਜ ਦਾ ਆਰਕੀਟੈਕਚਰ ਤਾਂ ਇਸ ਦੀ ਮੈਨੂੰ ਲੱਗਦਾ ਰੀਸ ਵੀ ਨਹੀਂ ਕਰ ਸਕਦਾ। ਇੰਨੇ ਸੋਹਣੇ ਕਿਲ੍ਹੇ ਬਣੇ ਹੋਏ ਸੀਗੇ, ਏਡੇ ਸੋਹਣੀਆਂ ਬਿਲਡਿੰਗਾਂ ਹਜੇ ਅੱਜ ਵੀ ਆਪਦਾ ਨਾਮੋ ਨਿਸ਼ਾਨ ਉਵੇਂ ਜੁਕਰ ਹੀ ਲਈ ਬੈਠੀਆਂ ਨੇ, ਜਿਹੜੀਆਂ ਕਿ ਸਦੀਆਂ ਪੁਰਾਣੀਆਂ ਨੇ। ਕਈ ਦਹਾਕੇ ਉਹਨਾਂ ਨੇ ਆਪਦੇ ਆਪ ਦੇ ਵਿੱਚ ਸਮੋਏ ਨੇ ਅਤੇ ਉਹਨਾਂ ਬਿਲਡਿੰਗਸ ਨੂੰ ਕੁਛ ਵੀ ਨਹੀਂ ਹੋਇਆ, ਹਜੇ ਵੀ ਉਹ ਆਪਦੇ ਆਪ ਨੂੰ ਸਮੇਟੇ ਪਏ ਨੇ। ਤਾਂ ਉਹਨਾਂ ਦੇ ਆਰਕੀਓਲੋਜਿਸਟ ਜਿਹੜੇ ਆਰਕੀਟੈਕਚਰ ਸੀਗੇ ਉਹਨਾਂ ਨੂੰ ਵੀ ਸਲਾਮ ਕਰਦੇ ਹਾਂ ਜੀ। ਅਤੇ ਵਾਪਸੀ ਦੇ ਚਾਲੇ ਪਾ ਰਹੇ ਹਾਂ। ਸਤਿਨਾਮ ਸ਼੍ਰੀ ਵਾਹਿਗੁਰੂ। ਜੇ ਤੁਹਾਨੂੰ ਇਹ ਬਲੌਗ ਵਧੀਆ ਲੱਗਿਆ, ਚੰਗਾ ਲੱਗਿਆ, ਤਾਂ ਭੈਣੋ ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਦੱਸਿਓ। ਸੂਟਾਂ ਦੇ ਰਿਲੇਟਡ ਮੇਰੇ ਮਨ 'ਚ ਤਾਂ ਸੀਗਾ ਕਿ ਸੂਟਾਂ ਦੇ ਪਾਈਏ, ਪਰ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ ਕਿ ਜਿਹੜੀਆਂ ਵੀ ਮੇਰੀਆਂ ਪੁਰਾਣੀਆਂ ਸਾਡੇ ਬਠਿੰਡੇ ਦੇ ਸਥਿਤ ਆਸ-ਪਾਸ ਵੀ ਗੁਰੂ ਘਰ ਨਹੀਂ ਜਾਂ ਕੋਈ ਵੀ ਕੋਈ ਚੀਜ਼ ਹੈ ਜਿਹੜੀ ਮੈਂ ਦਿਖਾ ਸਕਾਂ ਤੁਹਾਨੂੰ, ਜਿਹੜੀਆਂ ਮੇਰੀਆਂ ਭੈਣਾਂ ਦੂਰ ਬੈਠੀਆਂ ਨੇ, ਤਾਂ ਮੈਂ ਉਹਨਾਂ ਬਾਰੇ ਜਾਣਕਾਰੀ ਸਾਂਝੀ ਕਰਾਂ। ਇਹ ਮੇਰੇ ਮਨ ਦੇ ਅੰਦਰ ਸੀਗਾ, ਤਾਂ ਮੈਂ ਉਸ ਸੋਚ ਨੂੰ ਲੈ ਕੇ, ਉਸ ਜਾਣਕਾਰੀ ਨੂੰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਈ ਹਾਂ। ਇੱਕ ਛੋਟੀ ਜਿਹੀ ਆਪਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਜਿਹੜੀਆਂ ਭੈਣਾਂ, ਮੇਰੀ ਪੰਜਾਬੀਆਂ ਭੈਣਾਂ ਜਿਹੜੀਆਂ ਦੂਰ ਬੈਠੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਊਥ ਪੋਰਸ਼ਨ ਦੇ ਵਿੱਚ, ਉਹਨਾਂ ਨੂੰ।